ਇੱਕ ਸੌ ਅਠਾਈ ਥਾਰ ਖੜੀ ਪਿੱਛੇ ਰੋਡ ਤੇ, ਜਿਹਦੀ ਵੀ ਹੈਗੀ ਚੱਕ ਲਓ ਭਾਜੀ ਜਾ ਕੇ।
ਕਰ ਲਈਏ ਗੱਲ, ਪੁੱਛ ਲਓ।
ਜੇ ਕੁਛ ਨਹੀਂ, ਦੁੱਖ ਤਾਂ ਵੰਡਾ ਸਕਦੇ ਆ ਨਾ, ਉਹ ਵੀ ਆ ਰਹੇ।
ਹਾਂਜੀ।
ਤੇ ਜਿਹੜੀ ਇਹਦੀ ਸਥਿਤੀ ਆ ਉਹ ਵੀ ਅਸੀਂ ਐਕਸਪਲੇਨ ਕਰਾਂਗੇ ਸਾਰੀ ਐਤਕੀ। ਜੋ ਜੋ ਲੋਕਾਂ ਦੀ ਮੰਗ ਆ ਉਹਨੂੰ ਆਪਾਂ ਸੀ ਐਮ ਸਾਹਿਬ ਤੱਕ ਪਹੁੰਚਾਵਾਂਗੇ। ਔਰ ਅੱਜ ਸਿਰਫ ਦੁੱਖ ਦੀ ਗੱਲ ਇਹ ਆ, ਜਿਹੜਾ ਦਰਦ ਆ ਮਨ ਵਿੱਚ ਵੀ ਐਡੇ ਐਡੇ ਸਰਦਾਰ ਅੱਜ ਸੜਕਾਂ ਤੇ ਬੈਠੇ ਆ, ਜ਼ਿਮੀਂਦਾਰ ਆਪਣੇ ਭਰਾ, ਤਾਂ ਘਰ ਛੱਡ ਕੇ ਸੜਕ ਤੇ ਰਹਿਣਾ ਬਹੁਤ ਔਖਾ ਭਰਾਵੋ। ਤਾਂ ਚਲੋ ਅਸੀਂ ਉਹਨਾਂ ਦੇ ਦੁੱਖ ਸੁੱਖ ਨਾਲ ਖੜੇ ਆ। ਦਿੱਕਤ ਸਿਰਫ ਇੰਨੀ ਆ ਅੱਜ ਕਿ ਉਹ ਘਰ ਚੋਂ ਬਾਹਰ ਆ, ਹੋਰ ਕੋਈ ਦਿੱਕਤ ਨਹੀਂ, ਹੋਰ ਕੋਈ ਤਕਲੀਫ ਨਹੀਂ ਗੀ। ਜਿਹੜੀ ਚੀਜ਼ ਮੰਗਦੇ ਆ ਪਹਿਲ ਦੇ ਆਧਾਰ ਤੇ ਉਹਨਾਂ ਨਾਲ ਅਸੀਂ ਪ੍ਰੋਵਾਈਡ ਕਰਾਉਂਦੇ। ਸਾਡਾ ਪ੍ਰਸ਼ਾਸਨ, ਮੈਂ ਦਿਲੋਂ ਧੰਨਵਾਦ ਕਰਦਾ ਆਪਣੇ ਸਾਰੇ ਪ੍ਰਸ਼ਾਸਨ, ਸਿਵਲ ਤਾਂ ਪੁਲਿਸ ਦੋਨਾਂ ਦਾ ਹੀ ਕਿ ਪੱਬਾਂ ਭਾਰ ਹੋਏ ਫਿਰਦੇ ਆ ਉਸ ਦਿਨ ਦੇ, ਔਰ ਪੂਰੇ ਪੰਜਾਬ 'ਚ ਹੀ ਆ, ਤੁਸੀਂ ਦੇਖ ਰਹੇ ਹੋ ਸਾਰੇ ਆਪਣੀ ਆਪਣੀ ਡਿਊਟੀ ਕਰ ਰਹੇ ਆ। ਤਾਂ ਬਾਕੀ ਕੁਦਰਤ ਨਾਲ ਲੜਿਆ ਨਹੀਂ ਜਾਂਦਾ, ਤਾਂ ਕੁਦਰਤ ਅੱਗੇ ਤਾਂ ਅਰਦਾਸ ਬੇਨਤੀ ਕਰ ਸਕਦੇ ਆ ਵੀ ਸੱਚੇ ਪਾਤਸ਼ਾਹ ਕਿਰਪਾ ਕਰ ਬਖਸ਼ ਲੈ, ਕਿਉਂਕਿ ਬਹੁਤ ਕਹਿਰ ਹੋ ਗਿਆ ਮਾਝੇ ਤੇ ਤਾਂ ਤੁਸੀਂ ਦੇਖਦੇ ਹੀ ਆ ਵੀ ਦਿਨ ਪਰ ਦਿਨ। ਔਰ ਇਹੋ ਹੀ ਬੇਨਤੀ ਹੈ, ਪਾਠ ਵੀ ਰਖਾਏ ਆ, ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ, ਕੋਈ ਭੁੱਲ ਹੋਈ ਹੋਣੀ ਆ ਜਿਹੜੀ ਸਾਨੂੰ ਇਹ ਸਜ਼ਾ ਮਿਲਦੀ ਆ, ਤਾਂ ਇਨਸਾਨ ਆ, ਭੁੱਲਾਂ ਹੋ ਵੀ ਜਾਂਦੀਆਂ, ਭੁੱਲ ਨਹੀਂ ਹੁੰਦੀ ਪ੍ਰਮਾਤਮਾ ਤੋਂ ਨਹੀਂ ਹੁੰਦੀ। ਤਾਂ ਮੈਂ ਤਾਂ ਇਹੋ ਹੀ ਉਸ ਅਕਾਲ ਪੁਰਖ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਕਿਰਪਾ ਕਰ, ਬਹੁਤ ਹੋ ਗਿਆ।
ਤੇ ਸਰ ਪਾਰਟੀ ਵੱਲੋਂ ਕੀ ਕੀ ਹੋਰ ਲੋਕਾਂ ਦੀ ਜਿਹੜੀ ਸਹੂਲਤਾਂ ਲਈ ਕੀਤਾ ਜਾ ਰਿਹਾ?
ਦੇਖੋ ਜੀ, ਸਾਡੇ ਟਾਂਡੇ ਦੇ ਵਿੱਚ ਇੱਕੋ ਹੀ ਕਮੀ ਆ ਕਿ ਜਿਹੜਾ ਲੋਕਾਂ ਨੂੰ ਅਸੀਂ ਘਰ ਨਹੀਂ ਜਾਣ ਦਿੰਦੇ, ਹੋਰ ਕੋਈ ਕਮੀ ਨਹੀਂ। ਖਾਣ ਪੀਣ, ਪਸ਼ੂਆਂ ਦੇ ਚਾਰੇ ਦੀ, ਹੋਰ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਨਹੀਂ ਗੀ। ਮੈਂ ਸਾਰੇ ਹੀ ਆਪਣੇ ਦਾਨੀ ਸੱਜਣਾਂ ਦਾ, ਗੁਰਦੁਆਰਾ ਸਾਹਿਬਾਨਾਂ ਦਾ, ਜਿੰਨੀਆਂ ਵੀ ਸੰਸਥਾਵਾਂ ਆ, ਜਿਹਨੇ ਜਿਹਨੇ ਵੀ ਇੱਕ ਰੁਪਏ ਦਾ ਵੀ ਰੋਲ ਅਦਾ ਕੀਤਾ, ਮੈਂ ਉਹਨਾਂ ਨੂੰ ਵੀ ਤੁਹਾਡੇ ਚੈਨਲ ਰਾਹੀਂ ਸਿਰ ਝੁਕਾਉਂਦਾ ਹੋਇਆ ਸਲੂਟ ਕਰਦਾ ਆ। ਮਹਾਰਾਜ ਕਿਰਪਾ ਕਰੇ ਉਹ ਦਾਨੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਤਾਂ ਕਿ ਉਹ ਇਸੇ ਤਰ੍ਹਾਂ ਹੀ ਦੁੱਖ ਸੁੱਖ ਦੇ ਸਾਂਝੀ ਬਣੇ ਰਹਿਣ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਐਮ ਐਲ ਏ ਵਿਧਾਇਕ ਰਾਜਾ ਜੀ। ਤੇ ਬਾਕੀ ਹੋਰ ਵੀ ਇੱਥੇ ਜੁੜਦੇ ਆ, ਮਾਨ ਸਾਹਿਬ ਆ ਰਹੇ ਆ ਤੇ ਹੋਰ ਵੀ ਇੱਥੇ ਦੀਆਂ ਜਿੰਨੀਆਂ ਵੀ ਗਤੀਵਿਧੀਆਂ, ਜਿੰਨਾ ਵੀ ਇੱਥੇ ਦਾ ਮਾਹੌਲ ਹੈ, ਸਾਰਾ ਤੁਹਾਨੂੰ ਅਸੀਂ ਆਪਣੇ ਚੈਨਲ ਤੇ ਦਿਖਾਵਾਂਗੇ। ਬਣੇ ਰਹੋ ਜੀ ਵੀਡੀਓ ਦੇ ਉੱਤੇ।
ਹਾਂਜੀ, ਭੈਣ ਆ ਪਰ ਡੀਸੀ ਆ, ਕਹਿੰਦੀ ਅ, ਤੇਰੀਆਂ ਭੈਣਾਂ ਨਾ ਮੈਨੂੰ ਬਹੁਤ ਪੈਂਦੀਆਂ।
ਹਾਂਜੀ ਹਾਂਜੀ, ਪਤਾ। ਸਤਿ ਸ਼੍ਰੀ ਅਕਾਲ।
ਮੈਂ ਕਿਹਾ ਕੋਈ ਨਹੀਂ, ਮੈਂ ਕਿਹਾ ਮੈਂ ਨਾਲ ਚੱਲਦਾ।
ਹਾਂਜੀ ਹਾਂਜੀ, ਨਹੀਂ ਨਹੀਂ, ਓਕੇ, ਠੀਕ ਹੈ ਜੀ।
ਹਾਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ,
ਕਿਵੇਂ ਹੋ? ਠੀਕ ਹੈ ਜੀ। ਬੈਟਰ ਹੋ ਕਿ ਨਹੀਂ ਹੋ?
ਬੈਠੇ ਗਿਆ, ਬਸ ਵੇਖ ਲਓ, ਤੁਹਾਡੇ ਸਾਹਮਣੇ ਹੀ ਆ।
ਨਹੀਂ, ਉਸ ਦਿਨ ਤੁਸੀਂ ਕਹਿੰਦੇ ਸੀ, ਉਹ ਕੁਝ ਹੋਇਆ, ਸਿਸਟਮ ਬਣਿਆ ਕਿ ਨਹੀਂ ਬਣਿਆ? ਤੁਸੀਂ ਕਹਿੰਦੇ ਸੀ ਸਰਫ ਸੁਰਫ ਦਾ।
ਨਹੀਂ, ਉਹ ਬਣਿਆ ਬਹੁਤ ਜ਼ਿਆਦਾ।
ਹੈਂ?
ਭਾਜੀ ਹੋਣੀ ਡਏ ਕਰਨ ਸਭ ਇਹ ਸਭ ਕੁਝ ਕਰਨ ਦਾ ਭਾਜੀ ਹੋਣੀ ਆ ਸਾਡੇ ਨਾਲ।
ਇਹਨਾਂ ਦੇ ਕੀ ਸੀਗਾ ਇਹ?
ਅਸੀਂ ਰਾਤ ਦਿਨ ਦੱਸਦੇ, ਸਾਡੇ ਕੋਲ ਤਿੰਨ ਤਿੰਨ ਟਾਈਮ ਆਉਂਦੇ।
ਹਾਂਜੀ,
ਬੱਚੇ ਕਿਹੜੀ ਕਲਾਸ 'ਚ ਹੋ?
ਸੈਵਨਥ ਕਲਾਸ 'ਚ।
ਆ ਜਾ ਵੀ ਆ
ਕਿੱਥੇ ਜਾਂਦੇ ਹੋ ਤੁਸੀਂ, ਕਿੱਥੇ ਕਰਦੇ?
Guru Nanak Public Senior Secondary School Beas Khanpur.
ਅੱਛਾ, ਤੇ ਛੁੱਟੀਆਂ ਖੁਸ਼ ਹੋ?
ਹੁਣ ਤਾਂ ਖੁਸ਼ੀ ਹੋਣਾ ਹੈ।
ਅਸੀਂ ਵੀ ਖੁਸ਼ ਹੁੰਦੇ ਸੀ ਜਦੋਂ ਛੁੱਟੀਆਂ ਹੋ ਜਾਂਦੀ ਸੀ ਮੀਂਹ ਵੇਲੇ। ਹੈਂ, ਬਹੁਤ ਕੁਝ ਸਿੱਖਣ ਨੂੰ ਮਿਲਦਾ। ਦੇਖੋ
ਆ ਜਾਓ
ਮੈਮ, ਮੈਂ ਕੁਛ ਕਹਿਣਾ ਹੈਗਾ।
ਇਸ ਤਰ੍ਹਾਂ ਦੀਆਂ।
ਉਹਨਾਂ ਨੂੰ
ਦੱਸੋ ਦੱਸੋ।
ਇੱਕ ਨਾ ਮੀਨਸ ਕਿ ਇਹ ਜਿਹੜੀ ਚੀਜ਼ ਆ ਨਾ, ਇਹ ਸਾਡੀ ਸਰਕਾਰ ਦੇ ਹੱਥ 'ਚ ਆ, ਪਰ ਸਰਕਾਰ ਨੂੰ ਅਸੀਂ ਕਹਿ ਨਹੀਂ ਸਕਦੇ, ਕਿਉਂਕਿ ਹੁਣ ਸਾਰੇ ਕਹਿੰਦੇ ਇੱਥੇ ਆ ਜੋ ਗੇਟ ਬਣਾਉਣਾ, ਇਹ ਵੀ ਗੱਲ ਵਧੀਆ ਵਾ, ਪੁਲੀਆਂ ਪਵਾ ਦਿਓ, ਇਹ ਵੀ ਗੱਲ ਬੜੀ ਵਧੀਆ, ਇਹ ਹੋਣਾ ਚਾਹੀਦਾ।
ਹੂੰ ਹੂੰ ਹੂੰ
ਇੱਕ ਚੀਜ਼ ਹੋਰ ਹੋਵੇ ਕਿ ਇੱਥੋਂ ਪਹਿਲਾਂ ਰੈਂਪ ਤੋਂ ਲੈ ਕੇ ਗੁਰਦੁਆਰੇ ਤੱਕ ਇੱਟਾਂ ਦੀ ਮਨਜ਼ੂਰੀ ਮਿਲੀ ਸੀ ਨਾ, ਉਸ ਤੋਂ ਬਾਅਦ ਸਾਡੇ ਘਰ ਤੱਕ ਇੱਟਾਂ ਨਹੀਂ ਲੱਗਦੀਆਂ।
ਹੂੰ
ਇਹਨਾਂ ਨੂੰ ਇਹ ਵੀ ਹੋਣਾ ਚਾਹੀਦਾ ਕਿ ਗੁਰਦੁਆਰੇ ਤੋਂ ਲੈ ਕੇ ਸਾਡੇ ਘਰ ਤੱਕ ਅੱਗੇ ਜਿੱਥੇ ਤੱਕ ਵੀ ਇੱਟਾਂ ਨਹੀਂ ਲੱਗੀਆਂ ਨਾ, ਉੱਥੋਂ ਇੱਟਾਂ ਲੱਗਣ, ਕਿਉਂਕਿ ਜਦੋਂ ਮੀਂਹ ਪੈਂਦਾ ਵਾ ਨਾ ਲਗਾਤਾਰ, ਸਾਰਾ ਮਹੀਨਾ ਸਾਨੂੰ ਇੱਦਾਂ ਹੀ ਉੱਥੋਂ ਇੱਥੋਂ ਆਪਣੇ ਘਰ ਤੋਂ ਲੈ ਕੇ ਸੜਕ 'ਤੇ ਆਉਣਾ ਪੈਂਦਾ।
ਹੂੰ ਹੂੰ ਹੂੰ
ਸਾਡੇ ਪੈਰ ਗਲ ਜਾਂਦੇ ਰਹੇ ਆ ਮੀਂਹ 'ਚ, ਬੱਸ ਮਹੀਨਾ ਥੱਲੇ ਨਹੀਂ ਆਉਂਦੀ।
ਹੂੰ
ਇਹ ਵੀ ਇੱਥੇ ਸ ਇੱਥੇ ਇੱਟਾਂ ਲੱਗਣੀਆਂ ਚਾਹੀਦੀਆਂ।
ਹੂੰ।
ਇੱਥੇ ਆ ਜਿਹੜੀ ਸੜਕ ਆ, ਇਹ ਪੱਕੀ ਬਣਨੀ ਚਾਹੀਦੀ। ਇੱਥੇ ਆਹ ਮਿੱਟੀ ਵਾਲਾ ਰਾਹ ਵਾ, ਟੋਏ ਇੱਥੇ ਪੈ ਜਾਂਦੇ, ਬੱਸ ਨਹੀਂ ਆਉਂਦੀ, ਸਾਨੂੰ ਬੜੀ ਤੰਗੀ ਹੁੰਦੀ।
ਆ ਜਾਓ।
ਸਾਨੂੰ ਹੀ ਨਹੀਂ, ਸਾਡੇ ਨਾਲ ਜਿਹੜੇ ਵੀ ਬੱਚੇ ਜਾਂਦੇ ਆ ਨਾ, ਉਹਨਾਂ ਸਾਰਿਆਂ ਨੂੰ ਬੜੀ ਤੰਗੀ ਹੁੰਦੀ ਆ। ਅਤੇ ਮੈਂ ਕਹਿੰਦੀ ਇੱਥੇ ਬਸ ਇੱਟਾਂ ਲਵਾ ਦਿਓ, ਇੰਨਾ ਕੰਮ ਆ। ਹੋਰ
ਇੱਕ ਆਪਾਂ ਉਹ ਵੀ ਦਰਿਆ ਵੀ ਸਾਫ਼ ਕਰਾਉਣਾ, ਇਹ ਵੀ ਗੱਲ ਕਹਿਣੀ ਆ।
ਇਹ ਦਰਿਆ ਵੀ ਸਾਫ਼ ਹੋਣਾ ਚਾਹੀਦਾ ਮੈਡਮ।
ਦਰਿਆ ਕਹਿਣਾ ਵਿੱਚ ਭੁੱਲ ਨਾ ਜਾਏ ਹੁਣ।
ਹਨਾ। ਹਾਂਜੀ
ਮੈਂ ਮਹਿਕਪ੍ਰੀਤ ਕੌਰ।
ਮਹਿਕਪ੍ਰੀਤ ਕੌਰ, ਵੈਰੀ ਗੁੱਡ। ਇਹ ਤੁਹਾਡੇ ਵਰਗੀ ਬਣੇਗੀ ਕਿ ਸਾਡੇ ਵਰਗੀ ਬਣੇਗੀ? ਸਾਰੇ ਕੰਮ ਕਰਾ ਦਾਂਗੇ।
ਚੰਗੀ ਬਣੂਗੀ
ਹਾਂਜੀ
ਦੇਖੋ, ਐਤਕੀ ਜਿੰਨਾ ਕੁ ਮੀਂਹ ਪਿਆ ਹੈ ਨਾ, ਤੁਸੀਂ ਦੇਖੋ, ਤੁਹਾਨੂੰ ਧਿਆਨ ਹੈ ਕਦੇ ਪੰਜਵੀਂ 'ਚ ਤੁਸੀਂ ਹੋਵੋਗੇ, ਛਠੀ 'ਚ ਹੋਵੋਗੇ, ਕਦੇ ਇੰਨਾ ਮੀਂਹ ਦੇਖਿਆ?
ਜੋ ਵੀ ਬਣੂਗੀ।
ਮੈਂ ਨਹੀਂ ਦੇਖਿਆ ਆਪਣੀ ਜ਼ਿੰਦਗੀ 'ਚ ਹੁਣ ਤੱਕ, ਹੈ ਨਾ? ਮੀਂਹ ਇੰਨਾ ਕੁ ਪਿਆ ਕਿ ਸਾਨੂੰ ਨਵੀਆਂ ਨਵੀਆਂ ਸਮੱਸਿਆਵਾਂ ਬਾਰੇ ਬਾਰੇ ਪਤਾ ਲੱਗਿਆ। ਹੁਣ ਜਿਵੇਂ ਪੁਲੀ ਦੀ ਗੱਲ ਹੈ, ਹੈ ਪੁਰਾਣੀ ਗੱਲ ਹੈ, ਲੇਕਿਨ ਹਰ ਸਾਲ ਪੰਦਰਾਂ ਦਸ ਪੰਜ ਸੱਤ ਦਿਨ ਮੀਂਹ ਪੈਂਦਾ ਹੈ, ਨਿਕਲ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ
ਤਾਂ ਕਰਕੇ ਐਤਕੀ ਬਹੁਤ ਤੁਸੀਂ ਦੇਖ ਹੀ ਰਹੇ ਹੋ ਪ੍ਰਕੋਪ ਇਸ ਤਰ੍ਹਾਂ ਦਾ ਪਿਆ ਹੈ।
ਹਾਂਜੀ ਹਾਂਜੀ, ਇਹ ਸਾਰੇ ਹੀ ਹੋ ਜਾਣ ਤੇ ਬਿਹਤਰ ਆ।
ਸਾਰੇ ਕੰਮ ਕਰਾਵਾਂਗੇ, ਠੀਕ ਹੈ?
ਬਾਕੀ ਇਹ ਭਾਜੀ ਦੇ ਲਗਾਤਾਰ ਆ ਹੀ ਰਹੇ ਆ, ਤਿੰਨ ਤਿੰਨ ਗੇੜੇ, ਜਿੰਨੀਆਂ ਵੀ ਟੀਮਾਂ ਵਾ ਸਾਰੀਆਂ ਆਉਣ ਡੀਆਂ, ਡਾਕਟਰਾਂ ਦੀਆਂ ਵੀ, ਸਾਰਾ ਕੁਝ, ਚਾਰਾ ਚੂਰਾ ਵਗੈਰਾ ਸਭ ਕੁਝ ਆਉਣ ਡਿਆ।
ਨਹੀਂ, ਸਾਰੇ ਹੋਣ।
ਬਾਕੀ ਇਹ ਵੀ ਮੁਆਵਜ਼ੇ ਮੁਆਵਜ਼ੇ ਵਗੈਰਾ ਜਿਹੜਾ ਜੋ ਵੀ ਆ, ਉਹ ਤੇ ਬਾਅਦ ਦੀ ਗੱਲ ਹੀ ਹੋਣੀ ਹੈ ਨਾ, ਹਨਾ।
ਨਹੀਂ, ਨਾਲ ਨਾਲ ਉਹ ਵੀ ਕਰਾਂਗੇ, ਨਾਲ ਨਾਲ ਹੀ ਕਰਾਂਗੇ।
ਹਾਂਜੀ, ਉਹ ਵੀ ਮਤਲਬ ਕਿਸੇ ਦਾ ਵੀ ਨਹੀਂ ਰਹਿਣਾ
ਦੇਖੋ, ਉਹ ਤਾਂ ਅੱਜ
ਉਹ ਮੈਂ ਦੱਸਤਾ ਦੱਸ
ਚਾਹੀਦਾ, ਹਨਾ।
ਜਿਹੜਾ ਉਹ ਆਪਣਾ ਸਲੇਮਪੁਰ ਵਾਲਾ ਸੀ, ਉਹ ਵੀ
ਹਾਂਜੀ
ਜੀ।
ਅੱਜ ਹੀ ਅਸੀਂ ਚੈੱਕ ਦੇ ਰਹੇ ਹਾਂ, ਜਿਹੜਾ ਉਹ ਹਾਦਸਾ ਘਟਿਆ ਸੀ।
ਹਾਂ ਹਾਂ,
ਹਾਂਜੀ ਹਾਂਜੀ
ਤੇ ਉਹ ਵੀ ਨਾਲ ਨਾਲ ਉਹ ਵੀ ਨਾਲ
ਉਹ ਅੱਜ ਦੇ ਦੀ
ਹਾਂਜੀ।
ਅੱਜ ਹੀ ਦੇ।
ਹੁਣ ਸਾਡੇ ਨਾਲ ਜੁੜ ਚੁੱਕੇ ਆ ਜੀ ਪਲਾਨਿੰਗ ਬੋਰਡ ਦੇ ਮੈਮ ਕਰਮਜੀਤ ਕੌਰ, ਇਹਨਾਂ ਨਾਲ ਗੱਲਬਾਤ ਕਰਦੇ ਆ ਤੇ ਜਾਣਦੇ ਇਹਨਾਂ ਤੋਂ ਕੀ ਕੀ ਪੁਖਤਾ ਪ੍ਰਬੰਧ ਕੀਤੇ ਗਏ ਆ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ। ਅ, ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਟਾਂਡਾ ਵਿਖੇ ਉਹਨਾਂ ਦਾ ਜਿਹੜਾ ਅ, ਫੇਰਾ ਹੈਗਾ। ਅ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਕਿ ਪੰਜਾਬ 'ਚ ਜਿਹੜੀ ਹੜ੍ਹਾਂ ਦੀ ਪ੍ਰਸਥਿਤੀ ਆ, ਉਹ ਬਹੁਤ ਜ਼ਿਆਦਾ ਖਰਾਬ ਆ, ਲੇਕਿਨ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ, ਜਿੱਦਾਂ ਸੀਐਮ ਸਾਹਿਬ ਮਾਨ ਸਾਹਿਬ ਤੋਂ ਲੈ ਕੇ ਸਾਡੇ ਜਿੰਨੇ ਵੀ ਕੈਬਨਿਟ ਮਿਨਿਸਟਰ ਨੇ, ਐਮਐਲਏ ਸਾਹਿਬ, ਸਾਡੇ ਹੋਲ ਹੈ, ਤੁਸੀਂ ਦੇਖ ਰਹੇ ਹੋ ਸਾਡੇ ਇੱਥੇ ਸੋਸ਼ਲ ਮੀਡੀਆ ਦੀ ਟੀਮ, ਸਾਡੇ ਡਿਸਟ੍ਰਿਕਟ ਦੇ ਪ੍ਰੈਜ਼ੀਡੈਂਟ ਹਰਪ੍ਰੀਤ ਜੀ, ਸੈਕਟਰੀ ਜੀਪੀ ਸਿੰਘ ਜੀ, ਸਾਰੀ ਟੀਮ ਜਿਹੜੀ ਆ ਉਹ ਅੱਜ ਇੱਥੇ ਇਕੱਤਰਿਤ ਆ ਔਰ ਮਾਨ ਸਾਹਿਬ ਤੋਂ ਲੈ ਕੇ ਇੱਕ ਗਰਾਊਂਡ ਦੇ ਵਲੰਟੀਅਰ ਲੈਵਲ ਤੱਕ ਜਿਹੜਾ ਅਸੀਂ ਲੋਕਾਂ ਦੀ ਸੇਵਾ 'ਚ ਹਾਜ਼ਰ ਆ। ਇੱਕ ਚੁਣੀ ਹੋਈ ਸਰਕਾਰ ਹੋਣ ਦੇ ਨਾਤੇ ਸਾਡੀ ਇੱਕ ਮੋਰਲ ਰਿਸਪੌਂਸਿਬਿਲਟੀ ਆ ਕਿ ਅੱਜ ਜਿਹੜੀ ਵਕਤ ਦੀ ਮਾਰ ਆ ਸਾਡੇ ਪੰਜਾਬੀਆਂ ਤੇ ਪਈ ਆ, ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਸਿਰਫ ਇੰਨਾ ਕਹਿਣਾ ਚਾਹੂੰਗੀ ਕਿ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਦਿਨ ਰਾਤ ਤੁਹਾਡੇ ਨਾਲ ਆ। ਇੱਕ ਇੱਕ ਜਾਨ ਕੀਮਤੀ ਆ, ਤੁਹਾਡੀ ਜਾਨ ਮਾਲ ਹਰ ਤਰੀਕੇ ਦੀ ਜਿਹੜੀ ਸੁਰੱਖਿਆ ਦੀ ਜਿਹੜੇ ਪ੍ਰਬੰਧ ਨੇ ਉਹ ਪੁਖਤਾ ਐਡਮਿਨਿਸਟ੍ਰੇਸ਼ਨ ਵੱਲੋਂ ਕੀਤੇ ਗਏ ਨੇ। ਮਾਨ ਸਾਹਿਬ ਖੁਦ ਅੱਜ ਹੁਸ਼ਿਆਰਪੁਰ ਦੇ ਦੌਰੇ ਤੇ ਨੇ ਔਰ ਜਿੰਨੇ ਵੀ ਹੜ੍ਹ ਪ੍ਰਭਾਵਿਤ ਹਲਕੇ ਨੇ, ਪਿੰਡ ਨੇ, ਅੱਜ ਉਹ ਉੱਥੇ ਜਾਣਗੇ। ਸਾਡੇ ਜਿਹੜੇ ਰੈਸਕਿਊ ਸੈਂਟਰਸ ਨੇ ਉੱਥੇ ਜਾ ਕੇ ਵੀ ਉਹ ਜਨਤਾ ਨੂੰ, ਆਪਣੀ ਆਵਾਮ ਨੂੰ ਜਿਹੜਾ ਉਹ ਮਿਲਣਗੇ। ਸੋ ਤੁਹਾਡੇ ਮਾਧਿਅਮ ਰਾਹੀਂ ਮੈਂ ਇਹੀ ਕਹੂੰਗੀ ਕਿ ਸਾਰੇ ਰਲ ਕੇ ਪਰਮਾਤਮਾ ਅੱਗੇ ਅਰਦਾਸ ਕਰੀਏ। ਬਾਕੀ ਸਾਰੀਆਂ ਅਦਰਸ ਜਿਹੜੀਆਂ ਸੰਸਥਾਵਾਂ ਨੇ ਉਹ ਵੀ ਬਹੁਤ ਅੱਛਾ ਕੰਮ ਕਰ ਰਹੀਆਂ, ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਕਿ ਐਨ ਜੀ ਓਜ਼ ਹੋਰ। ਪਰਮਾਤਮਾ ਦੀ ਹਮੇਸ਼ਾ ਮੈਨੂੰ ਲੱਗਦਾ ਕਿ ਪੰਜਾਬ ਤੇ ਹਮੇਸ਼ਾ ਜਦੋਂ ਕਿਤੇ ਔਖੀ ਭਾਰੀ ਪਈ ਹੈ ਤੇ ਪਰਮਾਤਮਾ ਦੀ ਇੰਨੀ ਕਿਰਪਾ ਹੈ ਕਿ ਉਹ ਹਮੇਸ਼ਾ ਪੰਜਾਬੀਆਂ ਨੂੰ ਔਰ ਪੰਜਾਬ ਨੂੰ ਜਿਹੜਾ ਇਸ ਪ੍ਰਸਥਿਤੀ ਚੋਂ ਕੱਢ ਲੈਂਦਾ। ਇਸ ਵਾਰ ਵੀ ਪਰਮਾਤਮਾ ਭਲੀ ਕਰੇਗਾ ਔਰ ਅਸੀਂ ਇਸ ਪ੍ਰਸਥਿਤੀ ਚੋਂ ਨਿਕਲ ਜਾਂਗੇ।
ਬਹੁਤ ਬਹੁਤ ਧੰਨਵਾਦ ਮੈਮ।
ਹਾਂ, ਸ਼ੁਕਰੀਆ।
ਠੀਕ ਹੈ ਸਾਰੇ। ਇਹ ਕਮਰੇ ਦਾ ਇਹ ਮੁੰਡੇ ਦਾ ਬਣਾਇਆ ਹੋਇਆ। ਉਹ ਕਿੱਦਾਂ ਵੀ ਤੂੰ ਲੱਗਾ ਆਪਣੇ ਘਰ ਹੈ?
ਹਾਂ, ਉਹ ਕਾਰਟੂਨ
ਲੱਗਾ ਹੋਇਆ। ਹੋਰ ਮਾਤਾ ਕਿੱਦਾਂ? ਠੀਕ ਹੈ। ਉਹ ਕਹਿੰਦਾ ਹੋਣਾ ਇਹ ਪ੍ਰਾਹੁਣੇ ਕਿੱਥੋਂ ਆ ਗਏ? ਅੱਜ ਗਰੁੱਪ ਜਿਹਾ ਆ ਗਿਆ। ਠੀਕ ਹੈ ਸਾਰੇ ਤਬੀਅਤ?
ਮੈਂ ਵੈਕਸੀਨ ਲੈ ਕੇ ਜਾ ਰਹੀ ਹਾਂ।
ਗੱਲਾਂ।